ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੱਤ ਤੇ parda sadapunjab ਵਾਲਿਆਂ ਦੀ ਸੀਰੀਜ਼ ਬਹੁਤ ਹੀ ਵਧੀਆ ਚੱਲ ਰਹੀ ਹੈ। ਉਸ ਵਿੱਚ ਅੱਗੇ ਇੱਕ ਹੋਰ ਨਵਾਂ ਕਾਂਡ ਹੋ ਗਿਆ ਹੈ। ਨਵਾਂ ਕਾਂਡ ਦਾ ਮਤਲਬ ਇਹ ਹੈ ਕਿ ਉਹਦੇ ਵਿੱਚ ਹੁਣ ਇੱਕ ਹੋਰ ਨਵਾਂ ਟਵਿਸਟ ਆ ਗਿਆ ਹੈ। ਇਸ ਨੂੰ ਜਾਣਨ ਲਈ ਸਾਡੀ ਵੀਡੀਓ ਨਾਲ ਬਣੇ ਰਹੋ ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਕਿ ਸਾਨੂੰ ਪਤਾ ਲੱਗ ਸਕੇ ਕਿ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਹਨ ਤੇ ਅਸੀਂ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਵਧੀਆ ਤੇ ਇੰਟਰਸਟਿੰਗ ਸਟੋਰੀਆਂ ਤੁਹਾਡੇ ਵਾਸਤੇ ਲੈ ਕੇ ਆ ਸਕੀਏ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪ੍ਰੀਤ ਨੂੰ ਵਿੱਕੀ ਨੇ ਬਹੁਤ ਕੁੱਟਿਆ ਤੇ ਉਸ ਤੋਂ ਬਾਅਦ ਪ੍ਰੀਤ ਗੁੱਸੇ ਵਿੱਚ ਘਰ ਆਉਂਦੀ ਹੈ ਤੇ ਬਹੁਤ ਜ਼ਿਆਦਾ ਰੋਂਦੀ ਹੈ। ਉਸ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਉਹ ਸੋਚਣ ਲੱਗ ਜਾਂਦੀ ਹੈ ਕਿ ਮੈਂ ਕਿਸ ਇਨਸਾਨ ਕਰਕੇ ਆਪਣੀ ਸਾਰੀ ਫੈਮਿਲੀ ਨੂੰ ਛੱਡ ਕੇ ਆਈ ਹਾਂ ਤੇ ਉਸ ਦਾ ਇਹ ਦਰਦ ਕੋਈ ਵੀ ਨਹੀਂ ਸਮਝਦਾ। ਉੱਤੋਂ ਦੀ ਉਹਦੀ ਸੱਸ ਆਉਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੂੰ ਬਿਨਾਂ ਮਤਲਬ ਤੋਂ ਡਰਾਮਾ ਕਰੀ ਜਾ ਰਹੀ ਹੈ, ਜੇਕਰ ਤੂੰ ਆਪਣੇ ਘਰ ਵਾਲੇ ਨੂੰ ਉਲਟਾ ਸਿੱਧਾ ਬੋਲੇਂਗੀ ਤਾਂ ਉਹ ਤੈਨੂੰ ਅੱਗੋਂ ਐਵੇਂ ਦੇ ਹੀ ਜਵਾਬ ਦੇਵੇਗਾ। ਮੰਮੀ ਜੀ ਨੇ ਆਪਣੀ ਨੂੰਹ ਦੀ ਤਾਂ ਕੋਈ ਆਪਣੀ ਨੂੰਹ ਦੀ ਤਾਂ ਸਾਰੀ ਗਲਤੀ ਕੱਢ ਦਿੱਤੀ, ਲੇਕਿਨ ਆਪਣੇ ਪੁੱਤ ਦੀ ਇੱਕ ਪਰਸੈਂਟ ਵੀ ਗਲਤੀ ਨਹੀਂ ਕੱਢੀ। ਉਹਨਾਂ ਨੇ ਕਿਹਾ ਕਿ ਮੇਰਾ ਪੁੱਤ ਬਿਲਕੁਲ ਠੀਕ ਹੈ, ਜੇਕਰ ਤੂੰ ਮੇਰੇ ਮੁਤਾਬਿਕ ਚੱਲੇਂਗੀ ਤਾਂ ਹੀ ਮੇਰੇ ਪੁੱਤ ਨਾਲ ਘਰ ਵਸਾ ਸਕੇਂਗੀ, ਜੇਕਰ ਤੂੰ ਮੇਰੇ ਮੁਤਾਬਿਕ ਨਹੀਂ ਚੱਲਣਾ ਤਾਂ ਤੂੰ ਭਾਵੇਂ ਅੱਜ ਹੀ ਇਸ ਨੂੰ ਛੱਡ ਕੇ ਚਲੀ ਜਾ। ਇਹ ਗੱਲ ਸੁਣ ਕੇ ਪ੍ਰੀਤ ਹੋਰ ਜ਼ਿਆਦਾ ਦੁਖੀ ਹੁੰਦੀ ਹੈ ਤੇ ਪਰੇਸ਼ਾਨ ਹੋ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੰਮੀ, ਤੁਸੀਂ ਮੇਰਾ ਸਾਥ ਦੇਣ ਦੀ ਬਜਾਏ ਵਿੱਕੀ ਦਾ ਸਾਥ ਦੇ ਰਹੇ ਹੋ, ਜਦ ਕਿ ਤੁਹਾਨੂੰ ਵੀ ਪਤਾ ਹੈ ਕਿ ਵਿੱਕੀ ਬਹੁਤ ਗਲਤ ਹੈ ਤੇ ਮੈਨੂੰ ਆਪਣੇ ਆਉਣ ਵਾਲੇ ਫਿਊਚਰ ਦੀ ਫਿਕਰ ਲੱਗੀ ਹੋਈ ਹੈ ਕਿ ਇਹ ਇਨਸਾਨ ਮੈਨੂੰ ਦੋ ਰੋਟੀਆਂ ਵੀ ਕਮਾ ਕੇ ਖਵਾ ਦੇਗਾ ਜਾਂ ਨਹੀਂ। ਤੇ ਮਾਂ ਕਹਿੰਦੀ ਹੈ ਕਿ ਕਿਤੇ ਨਹੀਂ ਤੂੰ ਰੋਟੀਆਂ ਤੋਂ ਮਰਨ ਲੱਗੀ, ਜੇ ਤੈਨੂੰ ਰੋਟੀਆਂ ਦੀ ਇੰਨੀ ਚਿੰਤਾ ਸੀ ਤਾਂ ਤੂੰ ਪਹਿਲਾਂ ਆਪਣੇ ਪਰਿਵਾਰ ਨੂੰ ਛੱਡ ਕੇ ਕਿਉਂ ਆਈ? ਉੱਥੇ ਤਾਂ ਤੈਨੂੰ ਸਾਰਾ ਕੁਝ ਮਿਲ ਰਿਹਾ ਸੀ, ਤੇਰਾ ਭਰਾ ਭਰਜਾਈ ਤੇਰੇ ਤੇ ਇੰਨੀ ਜਾਨ ਵਾਰਦੇ ਸੀ, ਐਡਾ ਵੱਡਾ ਘਰ ਮਹਿਲ ਛੱਡ ਕੇ ਤੂੰ ਆ ਗਈ। ਪ੍ਰੀਤ ਕਹਿੰਦੀ ਹੈ, ਹਾਂ, ਇਹੀ ਤਾਂ ਮੈਂ ਗਲਤੀ ਕੀਤੀ, ਇਹੀ ਤਾਂ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ, ਆਹੀ ਤਾਂ ਮੇਰੀ ਮੱਤ ਤੇ ਪਰਦਾ ਪੈ ਗਿਆ ਸੀ ਕਿ ਮੈਂ ਵਿੱਕੀ ਦੀਆਂ ਗੱਲਾਂ ਵਿੱਚ ਆ ਗਈ ਤੇ ਅੱਜ ਮੈਂ ਪਛਤਾ ਰਹੀ ਹਾਂ। ਫਿਰ ਉਹ ਸੋਚਣ ਲੱਗਦੀ ਹੈ ਕਿ ਮੈਂ ਹੁਣ ਕੀ ਕਰ ਸਕਦੀ ਹਾਂ। ਸੋਚਦੇ ਸੋਚਦੇ ਉਹ ਸੋਚਦੀ ਹੈ ਕਿ ਹਾਂ, ਤੁਹਾਨੂੰ ਪਤਾ ਹੀ ਹੈ ਕਿ ਬੱਚੇ ਜਦੋਂ ਵੀ ਦੁਖੀ ਹੁੰਦੇ ਨੇ ਹਮੇਸ਼ਾ ਆਪਣੇ ਮਾਪੇ ਬਾਰੇ ਹੀ ਸੋਚਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਦੁੱਖ ਉਹ ਆਪਣੇ ਮਾਪੇ ਨਾਲ ਵੰਡ ਸਕਦੇ ਹਨ ਉਹ ਕਿਸੇ ਹੋਰ ਨਾਲ ਨਹੀਂ ਵੰਡ ਸਕਦੇ। ਇਸ ਤਰ੍ਹਾਂ ਪ੍ਰੀਤੀ ਨੇ ਸੋਚਿਆ ਕਿ ਕਿਉਂ ਨਾ ਮੈਂ ਆਪਣੀ ਮੰਮੀ ਨੂੰ ਫੋਨ ਲਗਾਵਾਂ ਤੇ ਉਹਨਾਂ ਨੂੰ ਸਾਰੀ ਗੱਲ ਦੱਸਾਂ ਕਿ ਮੇਰੇ ਨਾਲ ਕੀ ਕੁਝ ਹੋ ਰਿਹਾ ਹੈ, ਸ਼ਾਇਦ ਉਹ ਮੇਰੀ ਮਦਦ ਕਰਨ, ਸ਼ਾਇਦ ਉਹ ਮੈਨੂੰ ਮਿਲਣ ਲੱਗ ਜਾਣ ਜਾਂ ਫਿਰ ਮੈਨੂੰ ਆਪਣੇ ਘਰ ਦੁਬਾਰਾ ਵਾਪਸ ਲੈ ਜਾਣ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਪ੍ਰੀਤ ਦਾ ਮਨ ਹੁਣ ਇੱਥੇ ਰਹਿ ਕੇ ਅੱਕ ਚੁੱਕਾ ਹੈ। ਪ੍ਰੀਤ ਆਪਣੀ ਮੰਮੀ ਨੂੰ ਫੋਨ ਕਰਦੀ ਹੈ ਤੇ ਉਧਰ ਮੰਮੀ ਉਸਦਾ ਫੋਨ ਚੱਕਦੇ ਨੇ। ਪਹਿਲਾਂ ਤਾਂ ਉਹ ਉਸ ਨੂੰ ਪਛਾਣਨ ਤੋਂ ਮਨਾ ਕਰ ਦਿੰਦੇ ਹਨ, ਪਰ ਜਦੋਂ ਪ੍ਰੀਤ ਦੱਸਦੀ ਹੈ ਕਿ ਮੈਂ ਤੁਹਾਡੀ ਧੀ ਬੋਲ ਰਹੀ ਹਾਂ ਤਾਂ ਮੰਮੀ ਕਹਿੰਦੇ ਨੇ ਕਿ ਮੇਰੀ ਧੀ ਤਾਂ ਮਰ ਚੁੱਕੀ ਹੈ, ਜਿਹੜੀ ਸਾਨੂੰ ਉਸ ਟਾਈਮ ਇਸ ਹਾਲਾਤਾਂ ਵਿੱਚ ਛੱਡ ਕੇ ਚਲੀ ਗਈ। ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਹਾਂ, ਤੂੰ ਜਿੱਥੇ ਵੀ ਰਹਿ ਰਹੀ ਹੈ, ਤੂੰ ਆਪਣੇ ਘਰ ਖੁਸ਼ ਰਹਿ, ਸਾਡੇ ਘਰ ਦਖਲਅੰਦਾਜ਼ੀ ਕਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਮੇਰੇ ਨੂੰਹ ਪੁੱਤ ਬਹੁਤ ਚੰਗੇ ਨੇ ਤੇ ਉਹ ਮੈਨੂੰ ਸਾਂਭ ਰਹੇ ਹਨ, ਨਹੀਂ ਤਾਂ ਤੂੰ ਤੇ ਮੈਨੂੰ ਮਰਿਆ ਵਾਂਗ ਸੁੱਟ ਕੇ ਹੀ ਚਲੀ ਗਈ ਸੀ। ਤੈਨੂੰ ਤਾਂ ਆਪਣੀ ਮਾਂ ਦੀ ਇੰਨੀ ਵੀ ਫਿਕਰ ਨਹੀਂ ਸੀ ਕਿ ਮੇਰੀ ਮਾਂ ਦਾ ਮੇਰੇ ਬਿਨਾਂ ਕੀ ਹਾਲ ਹੋਊਗਾ। ਮਾਂ ਨੂੰ ਰੋ ਰੋ ਕੇ ਗੱਲਾਂ ਸੁਣਾਈਆਂ ਤੇ ਮਾਂ ਵੀ ਬਹੁਤ ਰੋਈ ਤੇ ਕਹਿਣ ਲੱਗੀ, ਤੂੰ ਤਾਂ ਸਾਡੇ ਸਿਰ ਵਿੱਚ ਬਹੁਤ ਜ਼ਿਆਦਾ ਸੁਆਹ ਪਾ ਦਿੱਤੀ ਹੈ। ਪ੍ਰੀਤ ਕਹਿੰਦੀ ਹੈ ਕਿ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ ਵਿੱਕੀ ਨਾਲ ਵਿਆਹ ਕਰਾ ਕੇ, ਮੈਨੂੰ ਪਲੀਜ਼ ਆਪਣੇ ਘਰ ਲੈ ਜਾਓ। ਤੇ ਅੱਗੇ ਮੰਮੀ ਜੀਤਾ ਨੂੰ ਰੋ ਰੋ ਕੇ ਸਾਰੀ ਕਹਾਣੀ ਦੱਸਦੇ ਹਨ, ਪਰ ਜੀਤਾ ਕਹਿ ਦਿੰਦੀ ਹੈ, ਬਿਲਕੁਲ ਵੀ ਨਹੀਂ, ਤੁਹਾਨੂੰ ਇਸ ਹਾਲਤ ਵਿੱਚ ਛੱਡ ਕੇ ਗਈ ਸੀ, ਇਸ ਘਰ ਵਿੱਚ ਉਸ ਦਾ ਕੁਝ ਵੀ ਨਹੀਂ ਹੈ ਤੇ ਨਾ ਹੀ ਅਸੀਂ ਉਸ ਨੂੰ ਇਸ ਘਰ ਵਿੱਚ ਕਦੀ ਜ਼ਿੰਦਗੀ 'ਚ ਵੜਨ ਦੇਣਾ ਹੈ। ਤੇ ਮਾਂ ਰੋ ਰੋ ਕੇ ਬੁਰਾ ਹਾਲ ਕਰ ਲੈਂਦੀ ਹੈ। ਤੇ ਹੁਣ ਆਉਣ ਵਾਲੇ ਵਕਤ ਵਿੱਚ ਦੇਖਦੇ ਹਾਂ ਕਿ ਮੰਮੀ ਜੀ ਜੀਤਾ ਨੂੰ ਮਨਾ ਲੈਣਗੇ ਪ੍ਰੀਤ ਨੂੰ ਮਿਲਣ ਵਾਸਤੇ ਜਾਂ ਨਹੀਂ, ਜਾਂ ਫਿਰ ਪ੍ਰੀਤ ਨਾਲ ਹੁਣ ਅੱਗੇ ਹੋਰ ਕਿੰਨਾ ਕੁ ਅੱਤਿਆਚਾਰ ਕਰੇਗਾ ਵਿੱਕੀ। ਕੀ ਕੱਲ੍ਹ ਨੂੰ ਵਿੱਕੀ ਤੇ ਉਸ ਦੀ ਮਾਂ ਰਲ ਕੇ ਪ੍ਰੀਤ ਨੂੰ ਘਰੋਂ ਬਾਹਰ ਕੱਢ ਸਕਦੇ ਹਨ? ਵੀਡੀਓ ਨਾਲ ਜੁੜੇ ਰਹੋ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਾ।